ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਨਗੋਟਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਪੰਮੇ ਦੇ ਕੋਲ ਆਏ ਹਾਂ ਦੋਸਤੋ। ਪੰਮੇ ਵੀਰ ਦਾ ਵਪਾਰ ਦਾ ਵੀ ਕੰਮ ਆ। ਸੋ ਪਹਿਲਾਂ ਵੀ ਆਪਾਂ ਕਾਫੀ ਮਾਲ ਤੁਹਾਨੂੰ ਇਸ ਫਾਰਮ ਦੇ ਵਿੱਚੋਂ ਦਿਖਾਇਆ। ਰੂਟੀਨ ਦੇ ਵਿੱਚ ਹੀ ਵੀਰ ਹੋਣੀ ਕੰਮ ਕਰਦੇ, ਥੋੜਾ ਜਿਹਾ ਵਕਫਾ ਜ਼ਰੂਰ ਪਏਗਾ, ਠੀਕ ਆ ਜੀ, ਬਿਲਕੁਲ ਤੁਹਾਡੇ ਸਾਹਮਣੇ ਆਉਣ ਦੇ ਲਈ। ਨਹੀਂ ਤੇ ਮਾਲ ਤਕਰੀਬਨ ਆਪਾਂ ਤੁਹਾਨੂੰ ਹਫਤੇ ਦੇ ਵਿੱਚ ਜਾਂ ਮਹੀਨੇ ਦੇ ਵਿੱਚ 5-7 ਵਾਰੀ ਜਿਹੜੀਆਂ ਦੋਸਤੋ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕਰ ਦਈਦੇ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਠੀਕ ਆ ਜੀ, ਟੋਟਲ 3 ਮੱਝਾਂ ਝੋਟੀਆਂ ਨੇ। ਇੱਕ ਵੀਰ ਹੋਣੀ ਮੱਝ ਇੱਕ ਆਪਣੇ ਘਰੋਂ ਸੇਲ ਕਰਦੇ ਆ, ਬਾਕੀ ਦੋ ਵਪਾਰ ਲੈਣ ਦੇ ਵਿੱਚ ਹੀ ਪਸ਼ੂ ਇਹਨਾਂ ਦੇ ਕੋਲੇ ਆਏ ਆ। ਤਿੰਨ ਨਗ ਨੇ, ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦੋ ਦਿਖਾਉਣੀਆਂ ਨੇ ਤੇ ਇੱਕ ਗੱਭਣ ਆ ਜਿਹੜੀ ਇਹ ਘਰੋਂ ਮੱਝ ਸੇਲ ਕਰਦੇ ਆ। ਸੋ 14 ਨਵੰਬਰ ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ 10 10:30 ਕੁ ਵਜੇ ਦਾ ਟਾਈਮ ਆ। ਸੋ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਣੀ ਰਹੂਗੀ, ਠੀਕ ਆ ਜੀ, ਸਟਾਰਟਿੰਗ ਦੇ ਵਿੱਚ ਹੀ ਕੋਈ ਵੀ ਸੱਜਣ ਵੀਰ ਜਿਹਨੂੰ ਜਿਹੜੀ ਵੀ ਮੱਝ ਝੋਟੀ ਪਸੰਦ ਆਊਗੀ, ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰਨੀ ਆ। ਸੋਇਆ ਪਸ਼ੂ ਆ ਤੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਸਮੇਂ ਚੋਂ ਸਮਾਂ ਤੁਸੀਂ ਕੱਢਣਾ ਹੁੰਦਾ, ਠੀਕ ਆ ਜੀ। ਜਿਹੜੀ ਗੱਭਣ ਤੁਹਾਨੂੰ ਮੱਝ ਦਿਖਾਵਾਂਗੇ, ਠੀਕ ਆ ਜੀ, ਇਹ ਬਿਲਕੁਲ ਆਪਣੀ ਤਿੱਪ ਕੇ ਤਸੱਲੀ ਕਰ ਲਿਓ। ਪਿੱਛੇ ਭਾਰ ਦੀ ਪੂਰੀ ਗਾਰੰਟੀ ਤਸੱਲੀ ਵੀਰ ਪੰਮੇ ਤੋਂ ਲੈ ਲਾਂਗੇ ਆਪਾਂ। ਪਨਗੋਟਾ ਪਿੰਡ ਇਧਰ ਨੇੜੇ ਰਹਿ ਜਾਂਦਾ, ਪੱਟੀ ਸ਼ਹਿਰ ਦੇ ਵੀ ਲਾਗੇ ਆ, ਸਰਹਾਲੀ ਵੀ ਉੱਥੋਂ ਥੋੜੀ ਦੂਰੀ ਤੇ ਆ, ਨਾਲ ਲੱਗਦੇ ਪਿੰਡ ਦਦੇਹਰ ਸਾਹਿਬ, ਨਦੌਰ, ਇਹ ਪਿੰਡ ਲਾਗੇ ਲਾਗੇ ਆ, ਠੀਕ ਆ ਜੀ। ਇੱਧਰ ਪਰਿੰਗੜੀ ਪਿੰਡ ਬਿਲਕੁਲ ਨਜ਼ਦੀਕ ਆ। ਸੋ 2-4 ਕਿਲੋਮੀਟਰ ਦੀ ਦੂਰੀ ਆ ਸਾਰੀ ਪੱਟੀ ਸ਼ਹਿਰ ਤੋਂ। ਬਾਕੀ ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਵੀਰ ਪੰਮੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੰਮੇ ਵੀਰ, ਕਾਇਮ ਸਿਹਤਾਂ?
ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਕਿਰਪਾ ਸੰਧੂ ਸਾਹਿਬ ਗੁਰੂ ਰਾਮਦਾਸ ਦੀ ਜੀ, ਮੇਰਾ ਜੀ।
ਠੀਕ ਆ ਜੀ।
ਸਾਰੇ ਭਰਾਵਾਂ ਨੂੰ, ਆਪਣੇ ਚੈਨਲ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਐਵੇਂ ਹਾਂ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ
ਤੇ ਪੰਮੇ ਵੀਰ, ਇਹ ਅਸਲੀ ਰੂਪ ਹਨਾ, ਅਸਲੀ ਰੂਪ ਜਿਹੜਾ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਰਾਂ ਦੁਆਰਾ ਬਖਸ਼ਿਆ ਗਿਆ, ਬਾਕੀ ਇਹਦੇ ਵਿੱਚ ਹੀ ਫੱਬ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ।
ਹਾਂ
ਕੱਲ ਮੈਂ ਇੱਕ ਵਾਰ ਵੀ ਸੁਣ ਲਿਆ ਸੰਧੂ ਸਾਹਿਬ ਮਹਿਲ ਸਿੰਘ ਚੰਡੀਗੜ੍ਹ ਵਾਲਿਆਂ ਦੀ, ਵੀ ਉਹ ਨਾ ਗਾਇਆ ਸੀ ਵੀ 4 ਗੱਜ ਦਾ ਕੱਪੜਾ ਨਾ ਜਾਣੀ, ਸਿਰ ਦੇ ਕੇ ਮਿਲੀ ਆ ਸਰਦਾਰੀ।
ਹਾਂ,
ਇਹ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸਿਰ ਦੇ ਕੇ ਸਰਦਾਰੀਆਂ ਲਈਆਂ ਜੀ ਉਹਨਾਂ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਸੰਧੂ ਸਾਹਿਬ, ਚਲੋ
ਸਾਬਤ ਸੂਰਤ ਬੰਦਾ ਤੇ ਮੈਨੂੰ ਲੱਗਦਾ ਵੀ ਵੈਸੇ ਜਿਵੇਂ ਆਪਾਂ ਪਹਿਲਾਂ ਵੀ ਬੜੀ ਵਾਰ ਉਹ ਬਚਨ ਬਲਾਸ ਕੀਤੇ ਆ ਹਨਾ, ਵੀ ਸਿੰਘ ਸ਼ੇਰ ਦਾ ਰੂਪ ਹਨਾ, ਤੇ ਕੌਰ ਸ਼ੇਰਨੀ ਦਾ ਮਹਾਰਾਜ ਨੇ ਦਿੱਤਾ ਗਿਆ, ਠੀਕ ਹੈ ਜੀ।
ਹਾਂਜੀ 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 ਬਿਲਕੁਲ ਸੰਧੂ ਸਾਹਿਬ ਇਸ ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਬਿਲਕੁਲ ਜੀ, ਬਿਲਕੁਲ ਹਨਾ।
ਬਾਕੀ ਸੰਧੂ ਸਾਹਿਬ ਆਪਣੀ ਸਾਰੇ ਭਰਾਵਾਂ ਨੂੰ ਅਪੀਲ ਆ, ਚਲੋ ਵੱਡੇ ਵੀਰ ਆ, ਸਿਆਣੇ ਆ ਬਹੁਤ, ਵੀ ਜਿਹੜੀ ਦਸਤਾਰ ਬੰਨਣੀ, ਪੱਗ ਬੰਨਣੀ, ਬੰਦਾ ਸੋਹਣਾ ਲੱਗਦਾ।
ਹਾਂ
ਚਲੋ ਮੈਂ ਵੀ ਅਸੀਂ ਵੀ ਪਹਿਲਾਂ ਮੋਨੇ ਹੀ ਹਾਂ, ਬਾਕੀ ਪੱਗ ਦੀ ਸੰਧੂ ਸਾਹਿਬ ਸਰਦਾਰੀ ਵੱਖਰੀ ਆ ਜੀ ਦੁਨੀਆ ਤੇ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਦਿੱਤੀ ਆ।
ਆਹ ਬਿਲਕੁਲ ਜੀ, ਬਿਲਕੁਲ। ਤਾਂ ਟੌਰ ਹੀ ਦੂਣਾ ਹੋ ਗਿਆ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ,
ਤਾਂ ਬੜੀ ਮਾਲਕ ਦੀ ਬਖਸ਼ਿਸ਼ ਹੈ ਜੀ।
ਬਿਲਕੁਲ ਜੀ, ਸਾਰੇ ਦੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਕਰਨ।
ਠੀਕ ਹੈ ਜੀ, ਬਹੁਤ ਮਿਹਰਬਾਨੀ।
ਹਾਂਜੀ ਹਾਂਜੀ
ਵੀਰ ਪੰਮੇ, ਚੰਗਾ ਸਰੂਪ ਚੰਗਾ ਰੂਪ ਵੇਖ ਕੇ ਚਲੋ ਹੋਰ ਵੀ ਭੈਣ ਭਰਾਵਾਂ ਨੂੰ ਸੇਧ ਮਿਲਦੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ।
ਤੇ ਇੱਕ ਮਾਲਕ ਦੀ ਕਿਰਪਾ ਨਾਲ ਬਖਸ਼ਿਆ ਜਿਹੜਾ ਕੱਦ ਕਾਠ ਮਾਲਕ ਨੇ 6.5 7 ਫੁੱਟ ਦੇ ਲਾਗੇ ਤਾਗੇ ਆ, ਤੇ ਬਾਕੀ ਉਤੋਂ ਇਹ ਮਿਹਰ ਹੋ ਗਈ ਆ, ਤੇ ਮੈਨੂੰ ਲੱਗਦਾ ਵੀ ਕੰਮ ਹੀ ਦੂਣਾ ਹੋ ਗਿਆ ਹੁਣ ਤੇ, ਹਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ, ਹਾਂਜੀ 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 ਹਾਂਜੀ
ਚਲੋ ਸ਼ੁਕਰ ਹੈ ਮਾਲਕ ਦੀ, ਬਹੁਤ ਬਹੁਤ ਮਿਹਰ। ਤੇ ਅੱਛਾ ਵੀਰ ਪੰਮੇ, ਅੱਜ ਐਨੀਮਲ ਜਿਹੜੇ ਆਪਣੇ ਕੋਲ ਟੋਟਲ 3 ਨੇ ਘਰੇ।
ਹਾਂਜੀ। ਤਿੰਨ ਆ ਸੰਧੂ ਸਾਹਿਬ।
ਹਾਂਜੀ,
ਆਹ ਦੋ ਸੂਈਆਂ ਤੇ ਉਹ ਆਪਾਂ ਸੰਧੂ ਸਾਹਿਬ ਆਪਣੇ ਘਰੋਂ ਝੋਟੀ ਦੂਸਰੇ ਸੂਈ ਸੇਲ ਕਰਦੇ ਪਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਇੱਕ ਮੱਝ ਆਪਾਂ ਅੱਜ ਘਰੋਂ ਸੇਲ ਕਰਦੇ ਆ, ਹਨਾ।
ਹਾਂਜੀ, ਇਹ ਸੰਧੂ ਸਾਹਿਬ ਘਰੋਂ ਕਰਦੇ ਪਏ ਆ।
ਲਓ ਜੀ, ਇਹ ਦੋਸਤੋ ਵੀਰਾਂ ਦਾ ਵੀ ਘਰੋਂ ਮੱਝ ਸੇਲ ਕਰਦੇ ਆ, ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ। ਤੇ ਦੋ ਮੱਝਾਂ ਜਿਹੜੀਆਂ ਤਾਜ਼ੀਆਂ ਇਧਰ ਸੂਈਆਂ ਸਵਾਈਆਂ ਨੇ, ਇਹ ਵਪਾਰ ਲੈਣ ਦੇ ਵਿੱਚ ਇਹਨਾਂ ਦੇ ਕੋਲੇ ਆਈਆਂ ਨੇ।
ਹਾਂਜੀ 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 ਬਿਲਕੁਲ ਸੰਧੂ,
ਤੇ ਕੱਦ ਕਾਠ ਪਹਿਲਾਂ ਹੀ ਆਪਾਂ ਜ਼ਿਕਰ ਕਰ ਦਾਂਗੇ ਵੀਰਾਂ ਨੂੰ ਵੀ ਪੂਰੀਆਂ ਵੱਡੀਆਂ ਨੇ, ਫੁੱਲ ਹਾਈਟ ਲੈਂਥ ਵਾਲੀਆਂ ਨੇ।
ਬਿਲਕੁਲ।
ਸੋ ਬਾਕੀ ਡਿਟੇਲ ਆਪਾਂ ਸ਼ੁਰੂਆਤ ਕਰਾਂਗੇ, ਨਾਲ ਦੀ ਨਾਲ ਜਿਹੜੀਆਂ ਦੋ ਮੱਝਾਂ ਦੀ ਚਵਾਈ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਆਹ ਵੇਖੋ ਜੀ, ਸੋ ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਚੰਗੇ ਮੱਝਾਂ ਦੇ।
ਹਾਂਜੀ,
ਤੇ ਪੰਮੇ ਵੀਰ, ਸ਼ੁਰੂਆਤ ਫਿਰ ਅੱਜ ਕਿਹੜੇ ਪਾਸਿਓਂ ਕਰਨੀ ਹੈ?
ਇਹ ਤੋਂ ਸੰਧੂ ਸਾਹਿਬ ਕਰ ਲਓ ਝੋਟੀ ਤੋਂ।
ਆ ਜਾਓ ਜੀ।
ਇਹ ਸੰਧੂ ਸਾਹਿਬ ਦੂਸਰਾ ਸੂਆ ਝੋਟੀ ਆ, ਪਿੱਛੇ ਕੱਟਾ ਜੀ ਬਹੁਤ ਚੰਗਾ ਵਾ, ਸੀਮਨ ਕਿਸੇ ਚੰਗਾ ਭਰਾਇਆ ਵਾ।
ਠੀਕ ਹੈ ਜੀ। ਆਹ ਕੱਟਾ ਜੀ, ਲਓ ਜੀ।
ਹਾਂਜੀ ਹਾਂਜੀ। ਇਹਨੂੰ ਸੰਧੂ ਸਾਹਿਬ 10-11 ਦਿਨ ਹੋਏ ਸੂਈ ਨੂੰ, ਸਹੀ ਐ, ਐਵੇਂ 4-5 ਦਿਨ ਬੋਲੀਏ ਗੱਲ ਗਲਤ ਆ।
ਠੀਕ ਹੈ ਜੀ।
ਇਸ ਟਾਈਮ ਸੰਧੂ ਸਾਹਿਬ ਇਹਦੇ ਥੱਲੇ 13.5 ਤੋਂ 14 ਕਿਲੋ ਦੁੱਧ ਹੋਊਗਾ। ਬੋਲ 13.5 ਹੋ ਜੇ, 14 ਹੋ ਜੇ, 13 ਤੋਂ ਪਲੱਸ ਹੋਊ ਤੇ 14 ਦੇ ਸਾਹਮਣੇ 13.5 ਲਾ ਲਓ, 14 ਲਾ ਲਓ, 13 14 ਇੰਨਾ।
ਇਸ ਵਕਤ ਹਾਂ ਤੇ ਸਟਾਰਟਿੰਗ ਕਰਮ ਵਾਲੀ ਚੰਗੀ ਕਰ ਗਈ ਹੈ, ਹਨਾ।
ਬਿਲਕੁਲ ਸੰਧੂ ਸਾਹਿਬ।
ਸੋ 13.5 14 ਕਿਲੋ ਤੋਂ ਦੋਸਤੋ ਸਟਾਰਟ ਹੋਈ ਆ, 10ਵਾਂ ਦਿਨ ਹੈ ਅੱਜ।
ਹਾਂਜੀ ਹਾਂਜੀ ਹਾਂਜੀ
ਮਗਰ ਕੱਟਾ, ਬਾਕੀ ਬੱਚੇ ਤੋਂ ਨਾਰਮਲੀ ਐਸਟੀਮੇਟ ਤੁਸੀਂ ਲਾ ਲਿਆ ਜੇ, ਬੱਚਾ ਵੀ ਮਗਰ ਬੜਾ ਪਲਿਆ ਪਲੀਤਾ।
ਹਾਂਜੀ ਹਾਂਜੀ। ਬਹੁਤ ਸੰਧੂ ਸਾਹਿਬ ਰਾਜੀ ਕੱਟਾ ਸੋਹਣਾ ਵਾ।
ਠੀਕ ਆ ਜੀ। ਤੇ ਸਟਰਕਚਰ ਤੁਹਾਨੂੰ ਇੱਕ ਵਾਰੀ ਆਪਾਂ ਲੇਵੇ ਦਾ ਚੈੱਕ ਕਰਾਉਣੇ ਆ, ਅੱਗੋਂ ਸਟਾਰਟਿੰਗ ਤੁਸੀਂ ਚੈੱਕ ਕਰੋ।
ਬਿਲਕੁਲ
ਆਹ ਦੇਖੋ ਜੀ, ਵੇਨਸ ਵੂਨਸ ਵੇਖੋਗੇ ਦੋ ਪਾਸੇ ਮੋਟੀ ਨਾੜ ਆ, ਮਿਲਕ ਨਾੜ।
ਬਹੁਤ ਸੰਧੂ ਸਾਹਿਬ।
ਤੇ ਲੇਵਾ ਵੇਖੋ ਕਰਮ ਵਾਲੀ, ਬਿਲਕੁਲ ਜਿੱਦਾਂ ਆਪਾਂ ਗੱਲ ਕਰਦੇ ਵੀ ਤੁਹਾਨੂੰ ਤੋਂ ਸਟਾਰਟਿੰਗ ਤੇ ਬੈਕ ਸਾਈਡ ਅਸਾਰ ਦੇ ਨਾਲ ਲੇਵਾ ਬਣਾਈ ਫਿਰਦੀ ਕਰਮ ਵਾਲੀ।
ਹਾਂਜੀ,
ਤੇ ਮਾਰਨਿੰਗ ਦਾ ਟਾਈਮ ਆ ਦੋਸਤੋ, ਠੀਕ ਆ ਜੀ। ਕੋਈ ਭਰਾ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ ਆਪਣਾ, ਠੀਕ ਆ ਜੀ।
ਇਹੀ ਗੱਲ ਸੰਧੂ ਸਾਹਿਬ ਆਪਾਂ ਜਿਸ ਤਰ੍ਹਾਂ ਪਹਿਲਾਂ ਆਫ ਕੈਮਰਾ ਬੋਲਿਆ ਕਿ ਅਗਲਾ ਕੋਈ ਵੀ ਭਰਾ ਅਗਲੇ ਮਾਇਆ ਲਾਉਣੀ 2 ਟਾਈਮ 3 ਟਾਈਮ ਚ ਹੋਵੇ, ਇਹ ਜੋ ਆਪਾਂ ਦੁੱਧ ਬੋਲਿਆ ਵਾ ਐਵੇਂ ਨਹੀਂ ਕਿ ਗਾਂਹ ਨੂੰ ਅਗਲਾ ਕਮੈਂਟ ਕਰਕੇ ਦੱਸ ਸਕਦਾ ਕੋਈ ਝੂਠ ਹੋਵੇ ਤੇ ਆਪਾਂ ਦੇਣਦਾਰ ਆ।
ਨਾ ਸਹੀ ਆ ਜੀ, ਠੀਕ ਆ ਜੀ ਪੰਮੇ ਵੀਰ,
ਹਾਂਜੀ ਬਿਲਕੁਲ। ਲਾਗੇ ਦਾ ਕੋਈ ਤੇ ਭਰਾ 2 ਟਾਈਮ ਆਵੇ, ਦੂਰ ਵਾਲਾ ਵਾਲੀ ਗੱਲ ਇੱਕ ਟਾਈਮ ਵੀਡੀਓ ਕਾਲ ਵਾਲੇ ਇੱਕ ਟਾਈਮ ਆਪ ਆਵੇ।
ਸਹੀ ਆ
ਬਿਲਕੁਲ, ਕਿਉਂ ਸੰਧੂ ਸਾਹਿਬ ਅਗਲੇ ਨੇ ਮਾਇਆ ਲਾਉਣੀ ਆ ਜੀ।
ਬਿਲਕੁਲ। ਸੋ ਬਹੁਤ ਸੋਹਣਾ ਦੋਸਤੋ, ਚੌੜਾ ਪਿੱਠ ਪੁੜਾ ਹੈ, ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ।
ਹਾਂਜੀ,
ਤੇ ਜਿੱਦਾਂ ਮੇਰੇ ਭੈਣ ਭਰਾ ਚਾਹੁੰਦੇ ਹੁੰਦੇ ਆ ਵੀ ਇੱਕ ਮੱਝ ਆਪਾਂ ਨੂੰ ਚਲੋ 13 14 14 ਕਿਲੋ ਵਾਲੀ ਚਾਹੀਦੀ, ਤੇ ਕੱਦ ਕਾਠ ਵੀ ਪੂਰਾ ਵੱਡਾ ਹੋਵੇ, ਤੇ ਕੱਦ ਕਾਠ ਵੀ ਕਰਮ ਵਾਲੀ ਦਾ ਚੰਗਾ ਸੋਹਣਾ ਵੱਡਾ।
ਬਹੁਤ ਸੰਧੂ ਸਾਹਿਬ ਵੱਡਾ ਕੱਦ ਵਾ।
ਆ ਮਾਰੋ ਨਿਗਾਹ।
ਹਾਂਜੀ
ਸੋ ਬੈਕ ਸਾਈਡ ਤੋਂ ਪੱਧਰ ਹੀ ਬਹੁਤ ਆ, ਠੀਕ ਆ ਜੀ। ਆ ਚੈੱਕ ਕਰੋ ਤੁਸੀਂ, ਲੇਵੇ ਆਰਡਰ ਦੀ ਸਾਫ।
ਸੰਧੂ ਸਾਹਿਬ ਚਵਾਪ ਸਮਾ ਵੀ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗਾ ਲੱਗਾ। ਆਜਾ ਬੇਟਾ, ਆਜਾ ਆਜਾ।
ਬੱਚਾ ਲਾ ਕੇ ਸੰਧੂ ਸਾਹਿਬ ਵਿਖਾ ਦਈਏ ਭਰਾਵਾਂ ਨੂੰ।
ਆ ਲਓ ਜੀ, ਬੱਚਾ ਲਾ ਦਿਓ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਬੱਚਾ ਲਾ ਕੇ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਕਰਾ ਦਿੰਨੇ ਆ। ਕੋਈ ਭੂਰ ਛਿੱਟਾ ਇਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਵੀਡੀਓ ਦੇ ਵਿੱਚ ਹੀ ਗੱਲ ਦੱਸੀ ਜਾਊਗੀ, ਠੀਕ ਆ।
ਬਿਲਕੁਲ ਸੰਧੂ ਸਾਹਿਬ।
ਤੇ 13.5 14 14 ਸੀਰੀਜ਼ ਹੈ ਜਿਹੜੀ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਆ।
ਚੱਲ ਬੇਟਾ,
ਕੱਟਾ ਮਗਰ ਆ, ਬਾਕੀ ਜਿੱਦਾਂ ਦੀ ਮਦਰ ਆ, ਠੀਕ ਆ ਜੀ, ਉਹੋ ਜਿਹਾ ਬੱਚਾ ਬਣੂਗਾ ਕਰਮਾਂ ਵਾਲਾ। ਤੁਸੀਂ ਅੱਜ ਹੀ ਵੇਖੋ 10 ਕੁ ਦਿਨਾਂ ਦੀ ਸੂਈ ਤੇ ਕੱਟੇ ਦੀ ਗਰੋਥ ਚੈੱਕ ਕਰੋ, ਬਹੁਤ ਸੋਹਣੀ। ਵੇਖੋ ਦੋਸਤੋ ਥਣ, ਠੀਕ ਆ ਜੀ, ਪਸਮਾ ਪਸਮੂ ਤੋਂ ਬਾਅਦ ਬਹੁਤ ਸੋਹਣਾ ਥਣ ਆ, ਨਖੇੜ ਤੁਹਾਡੇ ਸਾਹਮਣੇ, ਠੀਕ ਆ ਜੀ। ਆਹ ਚੈੱਕ ਕਰੋ, ਠੀਕ ਹੈ।
ਰੁਕ ਜਾ ਬੇਟਾ।
ਬੰਬੀ ਹੈ ਕਰਮ ਵਾਲੀ ਕੇ ਮੋਟਰ ਹੀ ਆ।
ਬਿਲਕੁਲ ਸੰਧੂ ਸਾਹਿਬ।
ਹਾਂ ਠੀਕ ਹੈ ਵੀਰ, ਪੰਮੇ ਓਕੇ ਵੀਰ, ਠੀਕ ਹੈ।
ਇੱਥੋਂ ਸੰਧੂ ਸਾਹਿਬ ਫੇਰ ਆਪਾਂ ਵਿਖਾ ਦਿੰਨੇ ਭਰਾਵਾਂ ਨੂੰ। ਲਓ ਜੀ, ਕੱਲਾ ਕੱਲਾ ਲਓ।
ਲਓ ਜੀ, ਲਓ ਜੀ, ਕਰੋ ਚੈੱਕ, ਠੀਕ ਆ। ਲੈ ਵੀ ਸੋ ਗੱਲਾਂ ਹੀ ਗਾਂ ਦੀਆਂ ਹੋ ਗਈਆਂ।
ਲਓ ਜੀ, ਇੱਕ ਮਿੰਟ ਸੰਧੂ ਸਾਹਿਬ, ਹੁਣ ਤੋਰਦਾ, ਹੁਣ ਵੇਖਿਓ ਨਿਖਾਰ ਇਹਦਾ ਕੱਟੀ ਦਾ।
ਹਾਂ
ਟਾਈਮ ਤੇ ਠੀਕ ਵੱਧ ਲੱਗੂ ਵੀਡੀਓ ਨੂੰ 2 ਮਿੰਟ, ਪਰ ਦੱਸੂਗੀ ਭਰਾਵਾਂ ਨੂੰ।
ਆ
ਹੁਣ ਵੇਖੋ,
ਲਓ ਜੀ, ਇਧਰ ਮਾਰੋ ਨਿਗਾਹ, ਠੀਕ ਆ।
ਜਿਵੇਂ ਅੰਮ੍ਰਿਤਸਰ ਮੰਡੀ 'ਚ ਫਿਰਦੀਆਂ ਬਾਜ਼ਾਰ ਲੱਗੇ ਵਾਂਗੂ ਉਤਰਾਂ ਹੋ ਜਾਊਗੀ ਸੰਧੂ ਸਾਹਿਬ।
ਆ ਲਓ ਜੀ, ਕਰੋ ਲਿਬਾਸ ਚੈੱਕ ਕਰਮ ਵਾਲੀ ਦਾ।
ਕਹਿਣ ਸੁਣਾਉਣ ਵਾਲੀਆਂ ਗੱਲਾਂ ਨਹੀਂ, ਜੋ ਸਹੀ ਆ।
ਹਾਂ ਹਾਂ,
ਬਿਲਕੁਲ ਸੰਧੂ ਸਾਹਿਬ।
ਲਓ ਜੀ, ਬਹੁਤ ਪਿਆਰਾ ਥਣ, ਬਾਕੀ ਚੁਆਈ ਤੁਸੀਂ ਦੇਖ ਲਈ ਆ, ਠੀਕ ਆ ਜੀ।
ਹਾਂਜੀ
ਸੋ ਗੱਲ ਹੀ ਨਹੀਂ ਕੋਈ ਕਰਨ ਵਾਲੀ। ਬਾਕੀ ਮੇਰਾ ਭਰਾ ਜਿਹਨੇ ਖਰੀਦਣੀ ਆ ਆਪਦੇ ਹੱਥੀਂ ਵੀ ਚੋ ਕੇ ਵੇਖੋਗੇ, ਸਵਾਦ ਆ ਜਾਊਗਾ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ,
ਆਹ ਮਾਰੋ ਨਿਗਾਹ, ਠੀਕ ਆ। ਸੋ ਚਲੋ ਪੈਸੇ ਕਈ ਵਾਰ ਵੀਰ ਪੰਮੇ ਕਿਸੇ ਨੇ ਇੱਕ ਵਾਰੀ ਲਾਉਣੇ ਹੁੰਦੇ ਤੇ ਚੰਗਾ ਜਾਨਵਰ ਲੈ ਕੇ ਜਾਵੇ।
ਬਿਲਕੁਲ ਸੰਧੂ ਸਾਹਿਬ। ਮਾਇਆ ਸਾਹਮਣਾ ਸੰਧੂ ਸਾਹਿਬ ਮਾੜੇ ਨੂੰ ਵੀ ਉਦਾਂ ਤੇ ਚੰਗੇ ਨੇ ਮੰਨ ਲਓ ਖਾਣੇ ਤੇ ਉਹੀ ਪੱਠੇ ਹੀ ਆ।
ਸਹੀ ਆ। ਤੇ ਪੰਮੇ ਵੀਰ ਦੇਵਾਂਗੇ ਕਿੰਨੇ ਦੀ ਅੱਜ ਆਪਾਂ?
ਸੰਧੂ ਸਾਹਿਬ ਦੇ ਦਈਏ ਆਪਾਂ ਕੱਟੀ ਚਲੋ 1.25 ਲੱਖ ਦੀ।
1.25 ਲੱਖ ਦੀ, ਕੋਈ ਜਾਇਜ਼
ਹਾਂਜੀ, ਇੱਕੇ ਰਹੀ ਸੰਧੂ ਸਾਹਿਬ।
ਮੈਂ ਨਾ ਕਰਕੇ ਮਾਣ ਤਾਂ ਦੇ ਦਈਏ 20,
3000 ਮਾਨ ਸੰਧੂ ਸਾਹਿਬ, ਇੱਕ ਬਾਈ ਦੀ ਦੇ ਦਈਏ।
ਇੱਕ ਬਾਈ ਦੀ, ਇੱਕ ਬਾਈ ਦੀ ਦੇ ਦਿਓ ਵੀਰ।
ਹਾਂਜੀ, ਜੇ ਕੋਈ ਤੁਹਾਨੂੰ ਥੋੜਾ ਬਾਲਾ ਜਾਪਦਾ ਤੁਸੀਂ ਆਪ ਹੀ ਦੱਸ ਦਿਓ।
ਬਾਕੀ ਮੈਂ ਤਾਂ ਨਾ ਜੇ ਕਰਨੀ ਕਸਰ ਕੋਈ ਕੱਢ ਕੇ ਕਸਰਾਂ ਦੇ ਦਈਏ, 20 ਦੇ ਅੰਦਰ ਬਾਹਰ ਕਰ ਦਈਏ ਮਾਨਤਾਨ
ਪੂਰੇ ਸੰਧੂ ਸਾਹਿਬ 20 ਦੀ ਦੇ ਦਈਏ, ਝੋਟੀ ਬਹੁਤ ਚੰਗੀ ਹੈ।
ਦੇ ਦਿਓ, 20 ਦੀ ਦੇ ਦਿਓ।
ਬਿਲਕੁਲ ਸੰਧੂ ਸਾਹਿਬ।
ਲਓ ਜੀ, ਇੱਕ 20 ਦੀ ਵੀਰਾਂ ਦਾ ਵੀ ਇਹ ਝੋਟੀ ਅੱਜ ਦੇ ਦਿਆਂਗੇ।
ਹਾਂਜੀ ਹਾਂਜੀ
ਬਾਕੀ ਝੋਟੀ ਵੀ ਝੋਟੀ ਆ, ਫੁੱਲ ਵੱਡੀ ਆ, ਲੈਂਥ ਲੂੰਥ ਕੱਦ ਕਾਠ ਦੀ, ਤੇ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਕੋਈ ਛੱਡ ਕੇ ਨਹੀਂ ਜਾਂਦਾਗਾ।
ਹਾਂਜੀ
ਲੇਵੇ ਆਰਡਰ ਦੀ ਬਹੁਤ ਹੀ ਕਮਾਲ।
ਹਾਂਜੀ।
ਆਹ ਦੇਖੋ, ਵੇਖੋ ਕੱਲੀ ਕੱਲੀ ਨਾਟ ਕਰਮ ਵਾਲੀ ਦੀ, ਠੀਕ ਆ ਜੀ।
ਦੋ ਬੰਨੇ ਸੰਧੂ ਸਾਹਿਬ ਬਹੁਤ ਮੋਟੀਆਂ ਮੋਟੀਆਂ ਨਾੜਾਂ ਕਰਮ ਵਾਲੀ ਦੇ।
ਬਹੁਤ ਸੋਹਣਾ ਕਰਮ ਵਾਲੀ ਨੂੰ ਥਣ ਭਾਂਡਾ ਲੱਗਾ, ਲੇਵੇ ਦੀ ਕੁਆਲਿਟੀ ਬੜੀ ਚੰਗੀ ਆ।
ਦੂਸਰੀ ਸਾਈਡ ਤੋਂ ਦਿਖਾ ਦਿਓ ਸੰਧੂ ਸਾਹਿਬ, ਦੂਸਰੀ ਸਾਈਡ ਤੋਂ ਦਿਖਾ ਦਿਓ ਸਾਰਾ ਭਰਾਵਾਂ ਨੂੰ।
ਹਾਂ, ਆ ਲਓ, ਆ ਇੱਧਰ ਵੇਖੋ। ਲਓ ਜੀ, ਇੱਧਰ ਕਬੈਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੱਤੀ ਆਪਾਂ, ਠੀਕ ਆ। ਠੀਕ ਆ ਜੀ। ਇਸ ਤੋਂ ਬਾਅਦ ਵੀਰ ਪੰਮੇ ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਮੱਝ ਕਿਵੇਂ ਆ?
ਇਹ ਸੰਧੂ ਸਾਹਿਬ ਤੀਸਰਾ ਸੂਆ ਜੀ, ਕਹਿਣ ਨੂੰ ਐਵੇਂ ਦੂਸਰਾ ਬੋਲੀਏ ਕੋਈ ਗੱਲ ਨਹੀਂ, ਤੀਸਰਾ ਸੂਆ ਵਾ, ਮਗਰ ਕੱਟੀ।
ਠੀਕ ਆ ਜੀ। ਤੀਜਾ ਹੀ ਸੂਆ ਹੈ, ਮਗਰ ਕੱਟੀ ਆ, ਤੀਜਾ ਸੂਆ। ਕਿੰਨੇ ਦਿਨਾਂ ਦੀ ਸੂਈ ਆ?
ਅੱਜ ਦੇ ਵਾਰ ਦੀ ਸੂਈ ਸੰਧੂ ਸਾਹਿਬ, 8 ਦਿਨ ਹੋ ਗਏ ਇਹਨੂੰ।
ਲਓ ਜੀ, ਹਫਤਾ 8 ਦਿਨ ਹੋ ਗਿਆ ਸਮਾਂ।
ਹਾਂਜੀ
ਬਾਕੀ ਆਹ ਵੇਖੋ ਕਰਮ ਵਾਲੀ ਆਂਦੇ ਨਾ ਜਿਵੇਂ ਫੁੱਟ ਫੁੱਟ ਲੇਵਾ ਹੀ ਬਾਹਰ ਲਈ ਫਿਰਦੀ ਆ।
ਬਿਲਕੁਲ ਸੰਧੂ ਸਾਹਿਬ।
ਕੁਆਲਿਟੀ ਚੈੱਕ ਕਰੋ, ਤੀਜਾ ਸੂਆ ਹਨਾ।
ਹਾਂਜੀ ਸੰਧੂ ਸਾਹਿਬ, 12 ਕਿਲੋ ਦੁੱਧ ਰੈਡੀ, 2 ਟਾਈਮ 3 ਟਾਈਮ ਅਗਲਾ ਚੋ ਸਕਦਾ।
ਲਓ ਜੀ, 12 ਕਿਲੋ ਦੁੱਧ ਰੈਡੀ, ਮਗਰ ਕੱਟੀ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਮਗਰ ਕੱਟੀ ਹੈ ਤੇ ਸਟਾਰਟਿੰਗ ਇਹਦੀ ਵੀ ਤੁਸੀਂ ਵੇਖੋ ਕਿੱਥੋਂ ਸਟਾਰਟ।
ਤੇ ਸੰਧੂ ਸਾਹਿਬ ਇਹਦਾ ਜਵਾਬ ਮੈਂ ਵੀਡੀਓ 'ਚ ਤੁਸੀਂ ਮੰਨੋਗੇ ਜਿੱਦਾਂ ਤੁਸੀਂ ਇਸ ਤਰ੍ਹਾਂ ਦਾ ਵੇਖਿਆ ਨਾ ਹੋਊਗਾ।
ਅੱਛਾ ਜੀ,
ਇਹ ਵੀ ਵਾਅਦਾ ਤੁਹਾਡੇ ਨਾਲ ਪਹਿਲਾਂ ਹੋ ਗਿਆ ਚੋਣ ਤੋਂ, ਮੈਂ ਨਾ ਤੁਸੀਂ ਆਪੇ ਆਖੋਗੇ ਕਿ
ਇਹ ਇੰਨੀ ਚੰਗੀ ਗੱਲਬਾਤ। ਲੈ ਵੀ ਪੂਰੀ ਗੱਲਬਾਤ ਦੋਸਤੋ ਚੈੱਕ ਕਰਾਵਾਂਗੇ ਤੁਹਾਨੂੰ।
ਸਹੀ ਗੱਲ ਆ ਸੰਧੂ ਸਾਹਿਬ, ਜਵਾਬ ਤੁਸੀਂ।
ਮਗਰ ਕੱਟੀ ਵੀ ਤੁਹਾਡੇ ਪਸੰਦ ਹੀ ਆ ਗਈ ਹੈ, ਠੀਕ ਆ ਜੀ।
ਹਾਂਜੀ
ਮਗਰ ਕੱਟੀ ਆ, ਚਲੋ ਇਹ ਤਾਂ ਹੁੰਦਾ ਦੋਸਤੋ 12-13 ਕਿਲੋ ਵਾਲਾ ਜਾਨਵਰ ਮਿਲ ਜਾਣਾ। ਬਾਕੀ ਮਗਰ ਕੱਟੀ ਆ, ਚਲੋ ਇਹ ਵੀ ਭਰਾ ਵੀ ਸ਼ੌਂਕ ਨਾਲ ਸਾਂਭੂਗਾ।
ਬਿਲਕੁਲ ਸੰਧੂ ਸਾਹਿਬ।
ਇੱਕ ਦੀਆਂ ਦੋ ਬਣ ਗਈਆਂ ਅੱਜ ਤੋਂ।
ਸੰਧੂ ਸਾਹਿਬ ਥੋੜੀ ਜੀ ਆਪਣੇ ਭਰਾਵਾਂ ਨੇ ਚਲੋ ਥੋੜੀ ਜੀ ਕੇਅਰ ਨਾ ਮੈਂ ਦੀ 20% ਘੱਟ ਹੋਈ ਆ, ਪਰ ਮੈਂ ਜ਼ਿਆਦਾ ਕੁਆਲਿਟੀ ਵਾਲੀ ਆ।
ਆ ਹਾਂ
ਪਰ ਜਿਹੜੇ ਜਵਾਬ ਸਮਾ ਸੰਧੂ ਸਾਹਿਬ ਤੁਹਾਡੇ ਨਾਲ ਜਿੱਦਾਂ ਗੱਲ ਕੀਤੀ ਆ ਕਰਮ ਵਾਲੀ ਦੇ, ਤੇ ਵਿਰਲ ਵਿਖਾਓ ਸੰਧੂ ਸਾਹਿਬ ਸਾਰੇ ਭਰਾਵਾਂ ਨੂੰ।
ਹਾਂ ਆ ਇੱਥੇ ਇੱਕ ਮਿੰਟ ਵੀਰ ਪੰਮੇ ਰੋਕਿਆ ਜੀ ਮਾੜਾ ਜਿਹਾ।
ਹਟ ਜਾ ਬੇਟਾ
ਸੋ ਦੋਸਤੋ ਇੱਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਚੈੱਕ ਕਰੋ, ਫੁੱਟ ਫੁੱਟ ਦੀ ਦੂਰੀ ਆ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦੀ ਵੀ ਕਈ ਵਾਰ ਹੁੰਦਾ ਵੀ ਇੱਕ ਬਹਿਣੀ ਵਾਲੇ ਪਾਸੇ ਦੇ ਵਿੱਚ ਗੈਪ ਘੱਟ ਹੁੰਦਾ, ਅਗਲੇ ਪਿਛਲੇ ਥਣਾਂ 'ਚ ਜ਼ਿਆਦਾ ਹੁੰਦਾ, ਪਰ ਇਹਦਾ ਤੁਸੀਂ ਵੇਖੋਗੇ ਚੌਂ ਥਣਾਂ ਦੇ ਵਿੱਚ ਮਾਰ ਲਓ ਇੱਕੋ ਜਿਹਾ ਫੀਤਾ ਵੱਜੂਗਾ, ਠੀਕ ਆ ਜੀ।
ਨਾ। ਹਾਂਜੀ ਬਿਲਕੁਲ ਸੰਧੂ ਸਾਹਿਬ, ਪ੍ਰਮਾਤਮਾ ਦੀ ਕਿਰਪਾ ਨਾਲ ਬਰਾਬਰ।
ਤੇ ਚੌਰਸ ਲੇਵਾ ਮੁੱਢੋਂ ਤੇ ਕੱਦ ਕਾਠ ਇਸ ਮਹਿ ਦਾ ਵੀ ਚੰਗਾ, ਠੀਕ ਆ ਜੀ।
ਹਾਂਜੀ
ਤੀਜਾ ਸੂਆ ਤੇ ਹੱਡੀ ਹੁੱਡੀ ਬਿਲਕੁਲ ਉੱਪਰੋਂ ਸਿੰਗਲ ਤੇ ਬਰੀਕ, ਬਿਲਕੁਲ ਪਤਲਾ ਪਿੰਡਾ।
ਬਿਲਕੁਲ ਜੀ।
ਤੇ 12 ਕਿ 11 ਕਿਲੋ ਵੀ।
ਸੰਧੂ ਸਾਹਿਬ 12 ਹੋਊ, ਚਲੋ ਤੁਸੀਂ 11 ਮੰਨੋ, ਹੋਊਗਾ 12, ਪਰ ਚਲੋ ਆਪਾਂ 12 11 ਮੂੰਹੋਂ ਨਿਕਲ ਗਿਆ ਹੈ 12 11 ਹੀ ਮੰਨੋ।
ਠੀਕ ਆ ਜੀ। ਲਓ ਵੀ 11 ਹੀ ਮੰਨ ਕੇ ਚਲੋ ਸੌਦਾ ਕਰ ਲਓ, ਕੋਈ ਪਾਈਆ ਖੰਡ ਅੱਧਾ ਕਿਲੋ ਵੱਧ ਨਿਕਲੇ ਤਾਂ ਵੀ ਸਵਾਦ ਆ।
ਬਿਲਕੁਲ ਸੰਧੂ ਸਾਹਿਬ। ਹਾਂਜੀ ਹਾਂਜੀ
ਤੇ ਬਾਕੀ ਫੇਸ ਕੁਆਲਿਟੀ ਆ ਹੈਗੀ ਆ, ਠੀਕ ਆ ਜੀ। ਸੋ ਬੱਚਾ ਲਾ ਦਿੰਨੇ ਆ, ਨਾਲ ਹੀ ਬੱਚਾ ਲਾ ਕੇ ਆਪਾਂ ਤੁਹਾਨੂੰ ਪਸਮਾ ਕੇ ਤੇ ਤਸੱਲੀ ਨਾਲ ਜਿਹੜੀ ਚਵਾਈ ਦਿਖਾ ਦਿੰਨੇ ਆ।
ਹਾਂਜੀ ਕਰ ਦੋ ਔਨ ਜੀ।
ਲੈ ਵੀ ਆਹ ਦੇਖੋ ਜੀ, ਠੀਕ ਆ।
ਸੰਧੂ ਪੱਛ ਤਿਲਕਦੀ ਹੈ।
ਸੋ ਗੈਪ ਸਪੇਸ, ਬਾਕੀ ਥਣਾਂ ਪਸਮਣ ਤੋਂ ਬਾਅਦ ਆਹ ਦੇਖੋ ਵਾਕਈ ਗੱਲ।
ਲਓ ਜੀ ਸੰਧੂ ਸਾਹਿਬ ਜਿਹੜੀ ਗੱਲ ਕਹੀ ਵੇਖਿਓ ਵੀ ਹੈਗੀ ਕਿ ਨਹੀਂ।
ਲਓ ਜੀ, ਮਾਰੋ ਨਿਗਾਹ।
ਹੋਰ ਨਾ ਆਪਾਂ ਗੱਲ ਕਰੋ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਫੱਟੀ ਵਾਲੀ।
ਨਹੀਂ ਸੰਧੂ ਸਾਹਿਬ, ਉਂਗਲ ਤੋਂ ਜ਼ਿਆਦਾ ਇਦਾਂ ਨਾ ਕਰੋ। ਆ ਵੇਖੋ, ਆ ਵੇਖੋ ਲਓ, ਗੂਠੇ ਜਿੱਡੀ ਕਹੋ ਨਾ ਜਿਹੜੀ ਗੱਲ ਆ।
ਉਂਗਲ ਤੋਂ ਜ਼ਿਆਦੀ ਆ, ਅੰਗੂਠੇ ਜਿੱਡੀ, ਅੰਗੂਠੇ ਜਿੱਡੀ ਕਹਿ ਦਈਏ, ਅੰਗੂਠੇ ਜਿੱਡੀ ਕਹਿ ਦਿੰਦੇ ਆ ਜੀ। ਤਾਂ ਪੋਲੀ ਰੂੰ ਵਰਗੀ ਨਾ ਮਹਾਰਾਜ।
ਮੈਂ ਸੰਧੂ ਸਾਹਿਬ ਇੱਕ ਮਿੰਟ ਤੁਹਾਡੇ ਤੋਂ ਨਾ ਮਰਾਵਾਂ।
ਨਹੀਂ, ਤੁਸੀਂ ਮਾਰੋ ਇੱਕ ਵਾਰੀ, ਕੋਈ ਨਹੀਂ, ਆਪਾਂ ਬਾਅਦ ਚ ਸ਼ੌਂਕ ਪੂਰਾ ਕਰ ਲਾਂਗੇ।
ਬਿਲਕੁਲ ਜਿਹੜੀ ਗੱਲ ਆ ਉਹ। ਹਾਂਜੀ
ਲਓ ਜੀ, ਆ ਕਰੋ ਚੈੱਕ, ਚਵਾਈ ਵੇਖੋ ਮੇਰੇ ਵੀਰ, ਨੀਂਦਰ ਆਉਣ ਵਾਲੀ ਗੱਲ ਆ।
ਬਿਲਕੁਲ ਸੰਧੂ ਸਾਹਿਬ।
ਇਹ ਮਗਰਲੇ ਥਣਾਂ ਦੀ ਚਵਾਈ ਆ, ਠੀਕ ਆ ਜੀ।
ਲਓ ਜੀ,
ਤੇ 11 ਕਿਲੋ 11 ਤੋਂ ਬਾਹਰ-ਬਾਹਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਅਗਲੇ ਥਣਾਂ ਦੀ ਚਵਾਈ ਕਰੋ ਚੈੱਕ।
ਬਹੁਤ ਹੀ ਜ਼ਿਆਦਾ ਸੰਧੂ ਸਾਹਿਬ ਚਵਾਈਆਂ।
ਵੇਖੋ ਜਿਵੇਂ ਝਰਨਿਆਂ 'ਚੋਂ ਪਾਣੀ ਡਿੱਗਦਾ ਹੈ, ਝਰਨਿਆਂ 'ਚੋਂ ਪਾਣੀ ਡਿੱਗਦਾ।
ਕਿਹਦੇ ਚ ਸੰਧੂ ਸਾਹਿਬ? ਬਿਲਕੁਲ ਜੀ ਬਿਲਕੁਲ।
ਹਾਂ,
ਲਓ ਜੀ, ਹੁਣ ਇੱਥੇ ਕੱਲੀ ਕੱਲੀ ਧਾਰ ਤੇ ਆ ਜਾਓ, ਇੱਧਰ ਕਰੋ ਹੁਣ।
ਲੈ
ਲਓ ਜੀ,
ਲੈ ਜੀ।
ਲਓ ਸੰਧੂ ਸਾਹਿਬ,
ਹਾਂ,
ਬਹੁਤ ਚੰਗੀਆਂ ਸੰਧੂ ਸਾਹਿਬ ਚਵਾਈਆਂ।
ਨਹੀਂ ਪੂਰੀ ਗਰਲ ਗਰਲ ਇਹਨੂੰ ਆਂਦੇ ਹੈਗੇ।
ਲਓ ਜੀ, ਹੁਣ ਇਹਨੂੰ ਵੀ ਤੋਰੋ ਕੱਟੀ ਨੂੰ, ਕਰਾਂ ਕੀ ਦੱਸਦੀ ਆ।
ਲਓ ਜੀ, ਲੈ ਜੀ, ਕਰੋ ਚੈੱਕ, ਠੀਕ ਆ ਜੀ, ਬਹੁਤ ਵਧੀਆ। ਸੋ ਕੱਦ ਢਾਂਚੇ ਦੇ ਨਾਲ ਨਾਲ ਦੋਸਤੋ ਚਵਾਈ ਵੀ ਐਂਡ ਲੱਗੀ ਆ। ਬਾਕੀ ਚਵਾਈ ਚਲੋ ਨਾਲ ਕਰਕੇ ਦਿਖਾਈ ਦਿੱਤੀ ਆ, ਕੋਈ ਓਹਲਾ ਨਹੀਂ ਰਹਿ ਗਿਆ ਕਿਸੇ ਕੰਮ 'ਚ।
ਸੰਧੂ ਸਾਹਿਬ ਵੇਖੋ, ਜਦੋਂ ਪਸਮਾ ਤੇ ਆਈ ਮੈਂ ਕੀ ਰੂਪ ਵਿਖਾਉਂਦੀ ਕਰਮ ਵਾਲੀ।
ਹਾਂ, ਸੋ ਥਣ ਥੁਣ ਬਹੁਤ ਵਧੀਆ, ਐਨ ਕਿੱਲਿਆਂ ਵਾਂਗੂ ਗੱਡੇ ਪਏ ਆ। ਬਾਕੀ ਵਿਰਲ ਵੰਡ ਬਹੁਤ ਮਾਇਨੇ ਰੱਖਦੀ ਆ ਪਸ਼ੂ ਦੇ ਥਣਾਂ ਦੇ ਵਿੱਚ, ਉਹ ਜਿਹੜੀ ਬਿਲਕੁਲ ਤੁਸੀਂ ਇਸ ਮੱਝ ਦੇ ਵਿੱਚ ਦੇਖ ਰਹੇ ਜੇ। ਆ ਮਾਰੋ ਨਿਗਾਹ, ਠੀਕ ਆ ਜੀ। ਸੋ ਬਹੁਤ ਵਧੀਆ ਚਵਾਈ। ਚਲੋ ਇਹ ਇਕੱਲੀ ਕਹਿਣ ਵਾਲੀ ਗੱਲ ਨਹੀਂ ਦੋਸਤੋ, ਜਿਹੜੀ ਚਵਾਈ ਚਲੋ ਵੇਖਣ ਦੇ ਵਿੱਚ ਵੀ ਤੁਹਾਨੂੰ ਚੰਗੀ ਲੱਗੀ ਆ, ਤੇ ਚਵਾਈ ਕਰੋਗੇ ਤਾਂ ਫਿਰ ਵੀ ਸਵਾਦ ਹੀ ਆਊਗਾ, ਠੀਕ ਆ।
ਬਿਲਕੁਲ ਸੰਧੂ ਸਾਹਿਬ ਬਹੁਤ ਚੰਗੀਆਂ, ਮਹਾਰਾਜ ਗੁਰੂ ਰਾਮਦਾਸ ਜੀ ਕਿਰਪਾ ਕਰਨ, ਦੋਵੇਂ ਤਿੰਨੇ ਜਾਨਵਰ ਚੰਗੇ ਆ।
ਹਾਂ ਹਾਂ, ਆ ਦੇਖੋ,
ਇਹ ਸੰਧੂ ਸਾਹਿਬ ਸੱਚ ਹੀ ਨਾ ਬੰਦਾ, ਇਹ ਝੂਠ ਵਾਲੀ ਗੱਲ ਨਹੀਂ, ਆਪਾਂ ਕੈਮਰੇ ਦੇ ਸਾਹਮਣੇ ਬੋਲਦੇ। ਮੈਂ ਪਹਿਲੇ ਸੂਏ ਹਰਿਆਣੇ ਦੀ ਆਈ ਆ,
ਆਹ
ਦੋ ਸੂਏ ਬੰਦੇ ਪੀਤੇ ਆ।
ਚੰਗੀ ਆ ਮੱਝ ਇਹ।
ਹਾਂਜੀ ਹਾਂਜੀ, ਬਰਾਬਰੀ ਕਰਦੀ ਹੈ ਸੰਧੂ ਸਾਹਿਬ ਮੁੱਲ।
ਭਾਵੇਂ ਕੀ ਮੁੱਲ ਦੀ ਵੀਰ? ਨਹੀਂ, ਬਰਾਬਰ ਕਰਨ ਨੂੰ ਬਰਾਬਰ ਇੱਕ 20 22 25 ਕੁਛ ਵੀ ਕਰ ਲਈਏ, ਹਾਂ ਨਾਲ ਸੌਦਾ ਦੇ ਦਈਏ ਵੀ ਹਾਂ ਨਾਲਾ ਕੀ ਹੈ।
ਹਾਂਜੀ, ਇੱਕੇ ਰਹੇ ਸੰਧੂ ਸਾਹਿਬ, 1.16 ਦੀ ਕਰ ਦਈਏ।
ਇੱਕ ਇੱਕ ਯੈਸ ਨੂੰ ਇੱਕ 16 ਦੀ, 15 ਦੀ ਦੇ ਦਈਏ, ਖੁਸ਼ ਹੋ ਕੇ।
ਹਾਂਜੀ ਚਲੋ ਠੀਕ ਆ ਸੰਧੂ ਸਾਹਿਬ, ਤੁਸੀਂ ਕਹਿ ਤਾ ਤੇ ਖੁਸ਼ ਹਾਂ ਜੀ ਸੰਧੂ ਸਾਹਿਬ, 1.15 ਦੇ ਦਾਂਗੇ।
ਆਹ 15 ਦੀ ਦੇ ਦਈਏ। ਲਓ ਵੀ ਇੱਕ 15 ਦੀ ਵੀਰਾਂ ਦਾ ਵੀ ਇਹ ਦੇ ਦਿਆਂਗੇ ਅੱਜ ਯੈਸ ਨੂੰ ਆ।
ਹਾਂਜੀ ਹਾਂਜੀ
ਬਾਕੀ ਮੇਰੇ ਭਰਾ ਹਰੇਕ ਨੇ ਆਉਣਾ, ਚੀਜ਼ ਵੇਖ ਕੇ, ਕੁਆਲਿਟੀ ਵੇਖ ਕੇ, ਠੀਕ ਆ ਜੀ।
ਹਾਂਜੀ, ਚਾਰ ਚਫੇਰੇ ਸੰਧੂ ਸਾਹਿਬ ਵਿਰਲਾਂ ਸਾਰੀਆਂ ਕਰਮਾਂ ਵਾਲੀ ਸੰਧੂ ਸਾਹਿਬ ਬਿਲਕੁਲ ਓਕੇ ਆ।
ਤੇ 100 ਕੰਨੀਆਂ ਚੌ ਕੰਨੀਆਂ ਤੋਂ ਤੁਹਾਨੂੰ ਦਿਖਾਤੀ ਆ ਵੀ ਬਿਰਲਾ ਵੰਡਾ ਕਰਮਾਂ ਵਾਲੀਆਂ ਮਾਸ਼ਾਅੱਲਾ ਹੀ ਆ।
ਲਓ ਵਿਖਾਓ।
ਆਹ ਦੇਖੋ ਜੀ, ਕਿਤੇ ਇਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਫੁੱਟ ਫੁੱਟ ਦੀ ਦੂਰੀ ਆ। ਵੇਖੋ ਵੇਖੋ, ਬਹੁਤ ਵਧੀਆ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ ਤੁਹਾਨੂੰ ਦੱਸਿਆ ਵੀ ਕਰਮ ਵਾਲੀ ਜਿਉਂ ਜਿਉਂ ਪਸਮ ਦੀ, ਜਿਉਂ ਜਿਉਂ ਸ਼ਾਮਾਂ ਦਾ ਟਾਈਮ ਹੋਊਗਾ ਨਾ, ਤਿਉਂ ਤਿਉਂ ਰੂਪ ਵਿਖਾਊਗੀ ਕਰਮਾਂ ਵਾਲੀ।
ਹਾਂ,
ਬਹੁਤ ਚੰਗੀ ਮੈਂ।
ਬਹੁਤ ਵਧੀਆ ਵੀਰੇ, ਪਸੰਦ ਆਊਗੀ ਭਰਾਵਾਂ ਨੂੰ। ਸੋ ਮੱਝਾਂ ਦੋਵੇਂ ਦੋਸਤੋ ਹੱਥ ਪਾਉਣ ਵਾਲੀਆਂ ਨੇ, ਕਿਉਂਕਿ ਚਵਾਈਆਂ ਚੰਗੀਆਂ ਨੇ, ਜਿਹੜੀਆਂ ਕਿਸੇ ਭਰਾ ਨੇ ਇੱਥੇ ਕਰ ਲੈਣੀਆਂ। 12 13 13 13 13.5 13 ਕਿਲੋ ਦੁੱਧ ਹਾਜ਼ਰ।
ਹਾਂਜੀ
ਵੱਡੀ ਮੈਂਹ ਥੱਲੇ, ਉਹਦੇ ਥੱਲੇ 11 ਕਿਲੋ।
ਹਾਂਜੀ ਹਾਂ, ਇਹ ਸੰਧੂ ਸਾਹਿਬ ਤੁਹਾਨੂੰ ਦੱਸਿਆ 14 ਕਿਲੋ ਭਰਾ ਦੋ ਟਾਈਮ ਤਿੰਨ ਟਾਈਮ ਚੋਣ, ਆਪਾਂ ਨੂੰ ਕੋਈ ਡਰ ਨਹੀਂ, ਅਗਲੇ ਪੈਸੇ ਲਾਉਣੇ ਆ, ਪੈਸੇ ਲੈਣੇ ਸੰਧੂ ਸਾਹਿਬ ਮੁਫਤ ਥੋੜਾ ਆਪਾਂ ਦੇਣੀ ਆ।
ਬਸ।
ਉਹਦੇ ਕੋਲੇ 12 ਵਾ।
ਇੱਧਰ ਠੀਕ ਆ ਪੰਮੇ ਵੀਰੇ, ਇੱਧਰ ਇੱਕ ਆਪਣੇ ਕੋਲ ਇਹ ਮੱਝ ਘਰੋਂ ਸੇਲ ਕਰਦੇ ਆ।
ਇਹ ਸੰਧੂ ਸਾਹਿਬ ਦੂਸਰਾ ਸੂਆ, ਆਪਾਂ ਖੁਦ ਸੂਆ ਪੀਤਾ ਪਹਿਲੇ ਸੂਏ ਘਰੇ।
ਠੀਕ ਆ ਜੀ।
ਸੰਧੂ ਸਾਹਿਬ 15 ਕਿਲੋ ਆਪਾਂ ਦੁੱਧ ਚੋਇਆ ਮੈਂਹ ਦਾ ਪਹਿਲੇ ਸੂਏ ਦਾ।
15 ਕਿਲੋ। ਠੀਕ ਆ ਜੀ।
ਗਾੜੀ ਟੀਕਾ ਵੀ ਚੰਗਾ ਭਰਾਇਆ ਆਪਣੇ ਭਤੀਜੇ ਆਪਣੇ ਨੇ ਸਿਮਰਨ ਨੇ।
ਅੱਛਾ ਜੀ।
ਤੇ ਸੰਧੂ ਸਾਹਿਬ ਐਤਕੀ ਆਪਾਂ ਨੂੰ ਆਸ ਆ ਵੀ 16 17 ਕਿਲੋ ਮੈਂਹ ਦੁੱਧ ਦਊਗੀ।
ਹਾਂ,
ਕੋਈ ਭਰਾ ਕਹੂਗਾ ਆਪਾਂ ਨੂੰ ਕੋਈ ਸਾਈ ਬਿਆਨਾ ਕਰਕੇ ਤੇ ਆਪਾਂ ਸੂਈ ਤੋਂ ਸੰਧੂ ਸਾਹਿਬ ਦੁੱਧ ਚਵਾ ਕੇ ਦੇ ਸਕਦੇ ਹਾਂ।
ਲਓ ਵੀ ਇਹ ਵੀਰ ਇੰਨਾ ਕੁ ਦਾਅਵਾ ਕਰਦਾ ਵੀ ਇਹਦੀ ਪਲੂਣ ਪਹਿਲੇ ਸੂਏ ਚਵਾਈ ਇਹਨਾਂ ਨੇ ਘਰੇ ਕੀਤੀ ਆ ਤੇ ਸਾਂਭੀ ਸੁੰਭੀ ਵੇਖੋ ਮੇਰਾ ਵੀਰ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਹੁੰਦਾ ਨਾ ਵੀ ਚਲੋ ਵਪਾਰ ਅੱਗੋਂ ਵਪਾਰ ਲੈਣ ਚ ਆਉਣਾ ਤੇ ਕੋਈ ਲਿੱਸਾ ਫਿੱਕਾ ਵੀ ਆ ਜਾਂਦਾ, ਪਰ ਇਹ ਪੰਮੇ ਵੀਰ ਉਹਨਾਂ ਦੇ ਘਰੇ ਮੱਝ ਸਾਂਭੀ ਹੈ ਤੇ ਗੋਲਾ ਗਾਲਾ ਚੈੱਕ ਕਰੋ ਇਹਦਾ।
ਹਾਂਜੀ ਬਿਲਕੁਲ। 22 ਤਰੀਕ ਨੂੰ ਸੰਧੂ ਸਾਹਿਬ ਦਿਨ ਪੂਰੇ ਇਹਦੇ।
ਪਿੱਠ ਪੂੜਾ ਮੇਰਾ ਵੀਰ ਮਾਰੋ ਨਿਗਾਹ ਤੇ ਥੱਲਿਓਂ ਇੱਕ ਵਾਰ ਤੁਹਾਨੂੰ ਪਹਿਲਾਂ ਵਿਰਲਵੰਡ ਆਪਾਂ ਸਪੇਸ ਵਿਖਾ ਦਈਏ।
ਹਾਂਜੀ
ਸੋ ਥਣ ਥੁਣ ਸਪੇਸ ਗੈਪ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਕੋਈ 5-5 4-4 ਇੰਚ ਤੇ ਥਣ ਲੱਗਾ।
ਬਿਲਕੁਲ।
ਵਿਰਲਵੰਡ ਚੰਗੀ ਏ ਅਗਲੇ ਪਿਛਲੇ ਥਣਾਂ ਦੀ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਆਪਣੀ ਟਿੱਪ ਕੇ ਤਸੱਲੀ ਕਰ ਲਿਓ। ਪਿੱਛੇ ਭਾਰਤੀ ਕੋਈ ਮੁਸ਼ਕਲ ਤੇ ਨਹੀਂ,
ਸੰਧੂ ਸਾਹਿਬ ਗਰੰਟੀ ਥਣਾਂ ਦੀ ਪਿੱਛੇ ਦੀ,
ਵਜੂਦ ਵਜਨ ਇਹਦਾ ਵੀ ਚੰਗਾ ਮੈਂਹ ਦਾ ਹਨ।
ਆਪਾਂ ਔਨ ਕੈਮਰਾ ਹੀ ਬੋਲਣ ਡਿਆ, ਥਣਾਂ ਦੀ ਪਿੱਛੇ ਦੀ ਗਰੰਟੀ। ਥਣ ਅਗਲਾ ਚੈੱਕ ਕਰ ਲੈ, ਪਿੱਛੇ ਦੀ ਮੇਰੀ ਗਰੰਟੀ।
ਠੀਕ ਹੈ ਭਰਾ। ਲਓ ਜੀ, ਬਾਕੀ ਪਿੱਠ ਪੂੜੇ ਤੇ ਇੱਕ ਵਾਰੀ ਨਿਗਾਹ ਮਾਰੋ, ਪਲੀ ਸੰਭੀ ਇਹ ਬਹੁਤ ਜ਼ਿਆਦੀ ਹੈ ਕਰਮਾਂ ਦੀ, ਠੀਕ ਆ ਜੀ। ਸੋ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ, ਬਾਕੀ ਵਜਨ ਲੋਡ ਬਹੁਤ, ਥੱਲਿਓਂ ਲੇਵੇ ਦਾ ਖਲਾਰ ਖਲੂਰ ਚੰਗਾ ਤੇ ਵੀਰਾਂ ਦਾ ਵੀ 15-14 ਕਿਲੋ ਦੁੱਧ ਜਿਹੜਾ ਆਪਾਂ ਚਵਾਈ ਕੀਤੀ ਹੈ ਤੇ ਥੱਲਿਓਂ ਪਲੂਣ ਪਹਿਲੇ ਸੂਏ
ਬਿਲਕੁਲ ਸੰਧੂ ਸਾਹਿਬ ਪੂਰਾ ਸੂਆ 14 15 15 ਕਿਲੋ ਦੁੱਧ ਆਪਾਂ ਚੋਇਆ।
ਆ। ਠੀਕ ਆ, ਆਹ ਵੇਖੋ ਜੀ,
ਤੇ ਸੰਧੂ ਸਾਹਿਬ 22 ਤਰੀਕ ਨੂੰ ਇਹਦੇ ਦਿਨ ਪੂਰੇ, ਆਪਾਂ ਭਰਾਵਾਂ ਨੂੰ ਐਵੇਂ ਝੂਠ ਬੋਲ ਕੇ ਨਹੀਂ ਦੇਣੇ।
ਆ ਬਿਲਕੁਲ ਠੀਕ ਆ ਜੀ।
ਅੱਜ ਹੋ ਗਈ 14, ਇੱਕ ਹਫਤਾ ਬਾਕੀ ਜੇ। ਹਾਂਜੀ
ਲਓ ਜੀ, ਇੱਕ ਹਫ਼ਤੇ ਤੱਕ ਇਹ ਸੂ ਪਊਗੀ, ਠੀਕ ਆ ਜੀ।
ਬਿਲਕੁਲ।
ਸੋ ਹਜੇ ਸਮਾਂ ਲੈਂਦੀ ਹੈ ਇੱਕ ਹਫ਼ਤਾ।
ਬਾਕੀ ਸੰਧੂ ਸਾਹਿਬ ਕੁਆਲਿਟੀ ਇੱਕ ਆ ਥੋੜੀ ਮੋਹਰੀ ਮਾਰੀ ਇਹਦੇ ਅੱਗੇ ਸੰਗਲਾਂ ਹੀ ਬਿਲਕੁਲ ਸੀਲ ਠੰਡੀ ਹੈ ਵਿਚਾਰੀ। ਲਓ
ਆ ਮੂੰਹ ਮਾਂ ਦੀ ਕੱਚੀ ਆ, ਪੋਲੀ ਆ, ਠੀਕ ਆ ਜੀ।
ਗੱਲ ਹੀ ਕੋਈ ਨਹੀਂ ਹੈ, ਜਿਸ ਤਰ੍ਹਾਂ ਮਰਜੀ।
ਮੂੰਹ ਮਾਂ ਵੀ ਪੂਰਾ ਫੜਾਉਂਦੀ ਹੈ। ਸਿੰਗ ਬਿਲਕੁਲ ਛੋਟਾ, ਸਿੰਗ ਛੋਟਾ ਤੇ ਫੱਬ ਕਰਮ ਵਾਲੀ ਦੋਨੀ ਦੂਣੀ ਹੋ ਜਾਂਦੀ ਆ ਪਿੱਛੋਂ ਵਜਨ ਲੋਡ ਦੇ ਵਿੱਚ ਆ।
ਬਿਲਕੁਲ ਛੋਟਾ। ਹਾਂਜੀ ਇੱਕੋ ਹੀ ਹੈ ਸੰਧੂ ਸਾਹਿਬ, ਦੋਨੇ ਅੱਖਾਂ ਵਿਖਾਓ ਭਰਾਵਾਂ ਨੂੰ।
ਸਿੰਗ ਛੋਟਾ, ਅੱਖਾਂ ਵੇਖੋ ਬਿਲਕੁਲ ਕਾਲੀਆਂ ਹੈ, ਕਾਲੀਆਂ ਜਿਵੇਂ ਜੋਗੀ ਬਿਲਕੁਲ ਸੁਰਮਾ ਪਾ ਕੇ ਕਰਦੇ ਆ।
ਬਿਲਕੁਲ ਬਿਲਕੁਲ ਰਿੰਗ ਸਿੰਘ ਸੰਧੂ ਸਾਹਿਬ। ਬਿਲਕੁਲ ਜੀ ਸੰਧੂ ਸਾਹਿਬ, ਇਹਨੂੰ ਸਤਿਗੁਰ ਨੇ ਮਹਾਰਾਜ ਨੇ ਗੁਰੂ ਰਾਮਦਾਸ ਜੀ ਨੇ ਪਾਇਆ ਵਾ।
ਹਾਂ ਠੀਕ ਆ, ਬਸ ਜੀ। ਲਓ ਜੀ, ਠੀਕ ਆ ਜੀ। ਤੇ ਇਹ ਪੰਮੇ ਵੀਰ ਕੀ ਮੁੱਲ ਦੀ ਅੱਜ?
ਸੰਧੂ ਸਾਹਿਬ ਦੇ ਦਈਏ ਮੈਂਹ 160 ਦੀ।
160 ਦੀ।
ਹਾਂ ਝੋਟੀ ਬਹੁਤ ਚੰਗੀ ਜੇ, ਆਪਾਂ ਸੂਆ ਪੀਤਾ ਵਾ।
ਹਾਂ ਹਾਂ
ਇਹਦੇ ਵਿੱਚ ਸੰਧੂ ਸਾਹਿਬ ਕੋਈ ਲਾਮਾ ਨਹੀਂਗਾ, ਕੋਈ ਇਹਦੇ ਵਿੱਚ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹਾਂ
ਬੇਸ਼ੱਕ ਭਰਾ ਆਪਣੇ ਨਾਲ ਸਾਈ ਕਰ ਲੈਣ, ਸੂਈ ਆਪਦੀ ਚੋ ਕੇ ਵੀ ਖੜ ਸਕਦੇ ਆ।
ਹੂੰ ਹੂੰ ਹੂੰ
ਕਿਉਂ ਆਪਾਂ ਸੂਆ ਪੀਤਾ, ਇਹਦੀਆਂ ਸਾਰੀਆਂ ਸਾਰੀਆਂ ਘਰ ਦੀ ਆ।
ਠੀਕ ਆ ਜੀ।
ਇਹ ਘਰ ਦੀ ਆ ਤਾਂ ਕਰਕੇ ਫਿਰ ਰੇਟ ਇਹਦਾ ਇਹ ਆ।
ਹਾਂਜੀ। ਨਹੀਂ ਸੰਧੂ ਸਾਹਿਬ, ਚਲੋ ਮੱਝ ਹੀ ਚੰਗੀ ਆ ਨਾ ਜਿਆਦੀ।
ਹੂੰ ਹੂੰ ਲਓ ਵੀ ਇੱਕ 60 ਵੀਰ ਪੰਮਾਂ ਦਾ ਵੀ ਇਹ ਦੇਣੀ ਆ, ਕੋਈ ਵਿੱਚੋਂ ਰਾਹ ਰਸਤਾ।
5000 ਦਾ ਕਰ ਦਈਏ ਸੰਧੂ ਸਾਹਿਬ।
55 ਦੀ।
ਹੂੰ।
ਹੂੰ।
ਜੇ ਕੋਈ ਵੱਧ ਘੱਟ ਲੱਗਦਾ ਤੁਸੀਂ ਦੱਸ ਦਿਓ।
ਕੋਈ ਗੱਲ ਨਹੀਂ, ਵੇਖ ਲਿਆ ਜੇ। ਬਾਕੀ ਇੱਕ 55 ਦੀ ਕਰ ਲਓ, ਜਿੱਥੋਂ ਤੱਕ ਆਪਣੇ ਸੱਜਣ ਲਾਉਣਾ ਚਾਹਣਗੇ, ਚੰਗਾ ਸੁਥਰਾ ਪਸ਼ੂ ਲੱਭ ਰਹੇ ਆ।
152 ਦੇ, 152 ਹੀ ਸੰਧੂ ਸਾਹਿਬ ਦੇ ਦਾਂਗੇ।
52 ਦੀ।
ਹਾਂਜੀ।
ਲਓ ਜੀ, ਇੱਕ 52 ਦੀ ਇਹ ਜਿਹੜੀ ਫਾਈਨਲ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ।
ਬਿਲਕੁਲ।
ਮੱਝ ਦਾ ਪੂਰਾ ਮੂੰਹ ਮੱਥਾ, ਫੇਸ ਕੁਆਲਿਟੀ, ਢਾਂਚਾ, ਸਰੀਰਕ ਬਣਤਰ, ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਵੀ ਕਿਸੇ ਪਾਸਿਓਂ ਖੁੰਝੀ ਨਹੀਂ ਕਰਮ ਵਾਲੀ।
ਹਾਂਜੀ ਹਾਂਜੀ। ਸੰਧੂ ਸਾਹਿਬ, ਵਲੈਤਨਾ ਗਾਵਾਂ ਵਾਂਗੂ ਕਰਮਾਂ ਵਾਲੀ ਆਪਣੀ ਆਪ ਦੀ ਮੈਂ ਸਾਰਾ ਇਹਦਾ ਭੇਤ ਆ। ਸੰਧੂ ਸਾਹਿਬ, ਅੱਗੇ ਪਿੱਛੇ ਕੱਢ ਦੂਗੀ।
ਹੂੰ।
ਦਿਨ 8 ਵਜੇ ਜਿਹੜੇ ਆ ਤੇ ਹੁਣ ਥੋੜੀ ਲਾਏ ਪਰਸੋਂ ਚੌਥ ਦੀ ਇਹ ਪਈ ਆ।
ਆ।
22 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹੂੰ।
ਹਾਂਜੀ।
ਲਓ ਜੀ, 22 ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਮੱਝ ਫੁੱਲ ਵਜਨ ਲੋਡਡ ਆ, ਤੇ ਹੱਥ ਪਾ ਲਿਓ ਮੇਰੇ ਭਰਾ, ਇੱਕ 52 ਦੀ ਵੀਰ ਪੰਮਾ ਦਾ ਵੀ ਦੇਣੀ ਆ। ਤੇ ਇਹ ਇੱਕੋ ਇੱਕ ਗੱਬਣ ਨਾਲ ਸੀਗੇ, ਦੋ ਜਿਹੜੇ ਪਸ਼ੂ ਸੂਏ ਸਵਾਏ, ਇਹਨਾਂ ਦੀ ਚਵਾਈਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ। ਬਾਕੀ ਪਸ਼ੂ ਸਾਫ ਸੁਥਰੇ ਆ, ਮੇਰਾ ਵੀਰ ਕਰੋ ਪਹਿਲ ਕਦਮੀ। ਤੇ ਇੱਕ ਵੀਰ ਪੰਮੇ ਨੰਬਰ ਆਪਣੇ ਕਰ ਦਈਏ ਸਾਂਝੇ।
ਸੰਧੂ ਸਾਹਿਬ, ਨੰਬਰ ਆਪਣਾ 88725 65930।
ਆ। ਠੀਕ ਹੈ ਵੀਰੇ।
ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।